ਕਹਿੰਦੇ ਸਾਡੇ ਤੋਂ ਤਾਂ ਸਾਡਾ ਗੁਰੂ ਖੋਹ ਕੇ ਲੈ ਗਏ, ਕਹਿੰਦੇ ਐ- ਇੰਨਾ ਸਿੱਖ ਕੱਟੜ ਕਦੇ ਹੋਇਆ ਹੀ ਨਹੀਂ ਕਹਿੰਦੇ।
ਸਿੱਖ ਜੇ ਕੱਟੜ ਨਹੀਂ ਹੋਇਆ ਤੇ ਫਿਰ ਤਾਂ ਤਾਂ ਹੀ ਤਾਂ ਸਿੱਖ ਕੌਮ ਹੁਣ ਇਹ ਹਰਜਾਨੇ ਭੁਗਤ ਰਹੀ ਆ। ਜੇ ਸਿੱਖ ਕੱਟੜ ਹੋਇਆ ਹੁੰਦਾ ਤ- ਸਿੱਖ ਕੱਟੜ ਨਹੀਂ ਹੋਇਆ ਤਾਂ ਹੀ ਮਾਝੇ ਮਾਲਵੇ ਵਾਲੇ ਪਾਸੇ ਜਾ ਕੇ ਤੁਸੀਂ ਦੇਖ ਲਓ, ਅੱਧੇ ਤੋਂ ਜ਼ਿਆਦਾ ਸਿੱਖ ਜਿਹੜਾ ਹੈ ਉਹ ਕ੍ਰਿਸਚਨ ਬਣਾਈ ਬੈਠਾ। ਜੇ ਸਿੱਖ ਕੱਟੜ ਹੁੰਦਾ ਤੇ ਅੱਜ ਇਹ ਕ੍ਰਿਸਚਨ ਨਹੀਂ ਸੀਗੇ ਬਣਨੇ। ਅੱਜ ਅ, ਜਿਹੜੇ ਗਾਤਰੇ ਦੇ ਵਿੱਚ ਚਾਰ ਚਾਰ ਇੰਚ ਦੀਆਂ ਕਿਰਪਾਨਾਂ ਨਹੀਂ ਸੀਗੀਆਂ ਹੋਣੀਆਂ, ਤਿੰਨ ਤਿੰਨ ਫੁੱਟੀਆਂ ਹੋਣੀਆਂ ਸੀਗੀਆਂ। ਨਾਸ ਤਾਂ ਇਹਨਾਂ ਦਾ ਹੀ ਹੋਇਆ, ਸਿੱਖਾਂ ਦਾ ਹੀ ਤਾਂ ਨਾਸ ਹੋਇਆ ਹੋਇਆ। ਮਾਰ ਗਲ ਦੇ ਵਿੱਚ ਦੇ ਸਰੋਪੇ ਪਾਸ ਵਾਲੇ ਨੂੰ, ਦੇ ਲੰਗਰ ਛਕਾ, ਤੇ ਉਹਦਾ ਹੀ ਹਰਜਾਨਾ ਹੀ ਆ ਜਿਹੜਾ ਅਸੀਂ ਭੁਗਤ ਰਹੇ ਹਾਂ ਹੁਣ। ਚਲੋ ਜੋ ਕੁਝ ਵੀ ਹੋਇਆ, ਸਾਡਾ ਪਿਓ ਸੀਗਾ, ਅਸੀਂ ਲਿਆਏ, ਅਸੀਂ ਤਾਂ ਮੁੱਕ ਦੀ ਗੱਲ ਇੰਨੀ ਕੀਤੀ ਕਿ ਅਸੀਂ ਜੋ ਕਰਨਾ ਸੀਗਾ ਅਸੀਂ ਕਰਤਾ, ਤੁਸੀਂ ਦੱਸੋ ਤੁਸੀਂ ਕੀ ਕਰਨਾ। ਠੀਕ ਹੈ, ਅਸੀਂ ਹੁਣ ਇਹ ਚੀਜ਼ ਕੱਲ ਨੂੰ ਸਪੋਜ਼ ਕਰੋ ਕੋਈ ਪਰਚਾ ਹੁੰਦਾ, ਕੁਝ ਵੀ ਹੁੰਦਾ, ਭੁਗਤਣਾ ਤਾਂ ਸਾਨੂੰ ਪੈਣਾ ਨਾ। ਗਲਤੀਆਂ ਤਾਂ ਕਿਸੇ ਦੀਆਂ, ਗਲਤੀਆਂ ਤਾਂ ਜਥੇਦਾਰਾਂ ਦੀਆਂ ਜਿਹੜੇ ਸਾਡੇ ਉੱਚੀ ਪਦਵੀ ਤੇ ਬੈਠੇ ਹੋਏ ਨੇ। ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਉਹਨੂੰ ਕਿਆ ਪਤਾ ਨਹੀਂ ਨੈਸ਼ਨਲ ਮੀਡੀਆ ਤੇ ਖਬਰ ਚੱਲ ਰਹੀ ਹੈ, ਲਿਵਿੰਗ ਇੰਡੀਆ ਤੇ, ਨਿਊਜ਼ ਅਠਾਰਾਂ ਤੇ, ਸਾਰੇ ਪਾਸੇ ਖਬਰ ਚੱਲ ਰਹੀ ਹੈ। ਇੱਕ ਸਾਲ ਨਹੀਂ, ਦੋ ਸਾਲ ਨਹੀਂ, ਕੱਲ ਅਸੀਂ ਪਾਣੀਪਤ ਜਾ ਕੇ ਵੀ ਉੱਥੇ ਦੀ ਲੋਕਲ ਸੰਗਤ ਨਾਲ ਇਹੀ, ਜਿਹੜੇ ਉੱਥੇ ਬਾਅਦ ਚ ਮੌਦਵਾਰ ਬੰਦੇ ਆਏ ਆ, ਜਿਹੜੇ ਪ੍ਰਧਾਨ ਆਏ ਆ ਕਮੇਟੀਆਂ ਦੇ, ਉਹਨਾਂ ਨਾਲ ਵੀ ਇਹੀ ਗੱਲ ਹੋਈ ਹੈ ਕਿ ਸਾਨੂੰ ਸਾਲਾ ਦੋ ਸੌ ਕਿਲੋਮੀਟਰ ਤੋਂ ਫੋਨ ਆ ਜਾਂਦਾ ਹੈ ਕਿ ਭਾਈ ਸਾਹਿਬ ਜੀ ਇੱਥੇ ਬੇਅਦਬੀ ਹੋ ਰਹੀ ਹੈ ਤੇ ਅਸੀਂ ਅੱਜ ਚਾਲਾ ਮਾਰਤਾ ਇੱਧਰ ਨੂੰ, ਕਿ ਇੱਥੋਂ ਅੱਠ ਸਾਲ ਤੋਂ ਜਿਹੜੀ ਬੇਅਦਬੀ ਹੋ ਰਹੀ ਹੈ ਤੁਸੀਂ ਸੁੱਤੇ ਪਏ ਹੋ। ਘਰ ਦੇ ਵਿੱਚ ਇੱਕ ਪੁੱਤ ਦੀ ਕੋਈ ਆਣ ਕੇ ਲੱਤ ਤੋੜ ਕੇ ਚਲਿਆ ਜਾਵੇ ਤੇ ਪਿਓ ਘਰ ਦੇ ਵਿੱਚ ਸੁੱਤਾ ਪਿਆ ਰਵੇ, ਇਹ ਪੋਸੀਬਲ ਹੈਗਾ? ਤੇ ਹੈ ਤਾਂ ਸਾਲੀ ਸਾਰਿਆਂ ਦੀ ਰ- ਰਲੀ ਮਿਲੀ ਆ, ਰਲੀ ਮਿਲੀ ਭੁਗਤੇ ਆ। ਅਸੀਂ ਤਾਂ ਕਹਿੰਦੇ ਆ, ਜਦੋਂ ਫਿਰ ਮੂੰਹ ਤੇ ਅਸੀਂ ਕਹਿੰਦੇ ਆ ਕਿ ਵੀ ਤੁਸੀਂ ਸਾਲੇ ਗੋਲਕ ਚੋਰ ਹੋ, ਫਿਰ ਇਹ ਸਾਨੂੰ।